Phone ਦੇ ਉੱਤੇ ਰੀਲਾਂ ਦੇਖਣ ਵਾਲੇ ਸਾਵਧਾਨ ਹੋ ਜਾਣ, ਕਿਉਂਕਿ ਇਸ ਰਿਸਰਚ ਦੇ ਵਿੱਚ ਹੋਸ਼ ਉਡਾ ਦੇਣ ਵਾਲਾ ਵੱਡਾ ਖੁਲਾਸਾ ਹੋਇਆ। ਪੂਰੀ ਅਪਡੇਟ ਤੁਸੀਂ ਅਖੀਰ ਤੱਕ ਅ, ਜ਼ਰੂਰ ਦੇਖਿਓ। ਦਰਅਸਲ ਅੱਜ ਦੀ ਡਿਜੀਟਲ ਦੁਨੀਆ ਦੇ ਵਿੱਚ TikTok, Instagram Reels ਤੇ YouTube Shorts ਵਰਗੇ ਪਲੇਟਫਾਰਮਾਂ ਦਾ ਕ੍ਰੇਜ਼ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਬਹੁਤ ਸਾਰੇ ਲੋਕ ਦਿਨ ਰਾਤ ਸਕਰੋਲਿੰਗ ਦੇ ਵਿੱਚ ਹੀ ਲੱਗੇ ਰਹਿੰਦੇ ਨੇ। ਕੁਝ ਸਕਿੰਟਾਂ ਦੇ ਇਹ ਵੀਡੀਓ ਨਾ ਸਿਰਫ ਤੁਹਾਡਾ ਟਾਈਮ ਪਾਸ ਬਣ ਗਏ ਨੇ, ਬਲਕਿ ਹੌਲੀ-ਹੌਲੀ ਦਿਮਾਗ ਤੇ ਸੋਚਣ ਦੀ ਸਮਰੱਥਾ ਨੂੰ ਵੀ ਕਾਫੀ ਪ੍ਰਭਾਵਿਤ ਕਰ ਰਹੇ ਨੇ। ਤਾਂ ਹਾਲ ਹੀ ਦੇ ਵਿੱਚ ਸਾਹਮਣੇ ਆਏ ਇੱਕ ਨਵੇਂ ਅਧਿਐਨ ਦੇ ਵਿੱਚ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਈਆਂ ਨੇ, ਜੋ ਦਰਸਾਉਂਦੀਆਂ ਨੇ ਕਿ ਸ਼ਾਰਟ ਵੀਡੀਓਜ਼ ਦੇਖਣ ਦੀ ਆਦਤ ਸਾਨੂੰ ਸੋਚ ਸਮਝ ਕੇ ਫੈਸਲੇ ਲੈਣ ਤੋਂ ਰੋਕ ਰਹੀ ਹੈ ਤੇ ਵਿੱਤੀ ਨੁਕਸਾਨ ਵੀ ਕਾਫੀ ਕਰ ਰਹੀ ਹੈ। ਤਾਂ ਇਹ ਖਾਸ ਕਰਕੇ ਰਿਪੋਰਟ ਤੁਹਾਡੇ ਲਈ ਪੇਸ਼ ਕੀਤੀ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਕੋਈ ਵੀ ਨਹੀਂ ਹੋਵੇਗਾ ਜਿਸ ਦੇ ਜਿਸ ਦੇ ਕੋਲ ਫੋਨ ਨਹੀਂ ਹੈ। ਤਾਂ ਫੋਨ ਹੈ ਤਾਂ ਸੋਸ਼ਲ ਮੀਡੀਆ ਲਾਜ਼ਮੀ ਹੈ ਤੇ ਹਰ ਕੋਈ ਇਸ ਨੂੰ ਯੂਜ਼ ਕਰ ਰਿਹਾ। Instagram ਹੋਵੇ, Facebook, YouTube ਜਾਂ ਫਿਰ ਕੋਈ ਵੀ ਹੋਰ ਪਲੇਟਫਾਰਮ ਕਿਉਂ ਨਾ ਹੋਵੇ, ਹਰ ਕੋਈ ਇਸ ਨੂੰ ਜੋ ਕਿ ਇਸਤੇਮਾਲ ਕਰ ਰਿਹਾ। ਤਾਂ ਇਸ ਖੋਜ, ਦੱਸ ਦੇ ਕਿ ਖੋਜ ਚੀਨ ਦੀ ਤਿਆਨਜਿਨ ਨਾਰਮਲ ਯੂਨੀਵਰਸਿਟੀ ਦੇ ਪ੍ਰੋਫੈਸਰ ਦੇ ਵੱਲੋਂ, ਦੱਸ ਦਈਏ ਕਿ ਕਿਆਂਗ ਵਾਂਗ ਤੇ ਉਹਨਾਂ ਦੀ ਟੀਮ ਦੇ ਦੁਆਰਾ ਕੀਤੀ ਗਈ ਹੈ, ਜੋ ਕਿ ਨਿਊਯੋ ਇਮੇਜ ਜਰਨਲ ਦੀ ਪ੍ਰਕਾਸ਼ਿਤ ਹੋਈ ਹੈ। ਤਾਂ ਇਸ ਅਧਿਐਨ ਦੇ ਅਨੁਸਾਰ ਜੋ ਲੋਕ TikTok ਜਾਂ ਫਿਰ Reels ਵਰਗੇ ਸ਼ਾਰਟ, ਦੱਸਦੇ ਕਿ ਛੋਟੇ ਵੀਡੀਓਜ਼ ਦੇ ਉੱਤੇ ਜ਼ਿਆਦਾ ਸਮਾਂ ਬਿਤਾਉਂਦੇ ਨੇ, ਉਹਨਾਂ ਦੀ ਜੋ ਕਿ ਉਹਨਾਂ ਦੇ ਫੈਸਲਾ ਲੈਣ ਦੀ ਸਮਰੱਥਾ ਦੇ ਉੱਤੇ ਨਕਾਰਾਤਮਕ ਪ੍ਰਭਾਵ ਵੀ ਪੈ ਰਿਹਾ ਹੈ। ਤਾਂ ਖਾਸ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਜੋ ਕਿ ਨੁਕਸਾਨ ਤੋਂ ਬਚਣ ਦੀ ਪ੍ਰਵਿਰਤੀ ਕਮਜ਼ੋਰ ਹੋ ਰਹੀ ਹੈ। ਉੱਥੇ ਹੀ ਮਾਹਿਰਾਂ ਦਾ ਕਹਿਣਾ ਹੈਗਾ ਕਿ ਇਹ ਕੁਦਰਤੀ ਗੁਣ ਹੈ ਜੋ ਸਾਨੂੰ ਜੋਖਮ ਤੋਂ ਬਚਣ ਦੇ ਵਿੱਚ ਮਦਦ ਕਰਦਾ। ਉਦਾਹਰਨ ਦੇ ਵਜੋਂ ਜੇਕਰ ਕੋਈ ਸਕੀਮ ਹਜ਼ਾਰ ਰੁਪਏ ਜਿੱਤਣ ਦਾ ਦਾਅਵਾ ਕਰਦੀ ਹੈ ਪਰ ਪੰਜ ਸੌ ਰੁਪਏ ਗੁਆਉਣ ਦਾ ਜੋਖਮ ਵੀ ਹੈ, ਤਾਂ ਨੁਕਸਾਨ ਤੋਂ ਡਰਨ ਵਾਲਾ ਵਿਅਕਤੀ ਇਸ ਜੋਖਮ ਤੋਂ ਦੂਰ ਰਹੇਗਾ। ਪਰ ਜਿਹੜੇ ਲੋਕ ਰੀਲਾਂ ਦੇਖਣ ਦੀ ਆਦਤ ਦੇ ਵਿੱਚ ਫਸ ਜਾਂਦੇ ਨੇ, ਉਹ ਅਕਸਰ ਅਜਿਹੇ ਜੋਖਮ ਲੈਣ ਤੋਂ ਨਹੀਂ ਝਿਜਕਦੇ, ਭਾਵੇਂ ਨੁਕਸਾਨ ਦੀ ਸੰਭਾਵਨਾ ਜ਼ਿਆਦਾ ਹੋਵੇ। ਇਹਨਾਂ ਪਲੇਟਫਾਰਮਾਂ ਦਾ ਸਭ ਤੋਂ ਵੱਡਾ ਆਕਰਸ਼ਣ ਤੁਰੰਤ ਇਨਾਮ ਪ੍ਰਣਾਲੀ ਹੈ, ਭਾਵ ਇੱਕ ਵੀਡੀਓ ਦੇਖੋ, ਮੌਜ ਮਸਤੀ ਕਰੋ ਤੇ ਫਿਰ ਅਗਲਾ ਵੀਡੀਓ। ਇਹ ਕ੍ਰਮ ਉਪਭੋਗਤਾ ਨੂੰ ਦੱਸ ਦਈਏ ਕਿ ਡੋਪਾਮਾਈਨ ਦੀ ਲਾਗਤ ਖੁਰਾਕ ਦਿੰਦਾ ਰਹਿੰਦਾ ਹੈ, ਜਿਸ ਕਾਰਨ ਦਿਮਾਗ ਹੌਲੀ ਤੇ ਸੋਚ ਸਮਝ ਕੇ ਪ੍ਰਾਪਤ ਹੋਣ ਵਾਲੀ ਖੁਸ਼ੀ ਦੀ ਆਦਤ ਤੋਂ ਛੁਟਕਾਰਾ ਪਾ ਲੈਂਦਾ। ਇਸ ਦਾ ਸਿੱਧਾ ਪ੍ਰਭਾਵ ਇਹ ਹੁੰਦਾ ਹੈ ਕਿ ਵਿਅਕਤੀ ਜ਼ਿੰਦਗੀ ਦੇ ਵੱਡੇ ਤੇ ਮਹੱਤਵਪੂਰਨ ਫੈਸਲੇ ਵੀ ਬਿਨਾਂ ਜ਼ਿਆਦਾ ਸੋਚੇ ਜਲਦੀ ਦੇ ਵਿੱਚ ਲੈਣਾ ਸ਼ੁਰੂ ਕਰ ਦਿੰਦਾ ਹੈ। ਇਹ ਸਮੱਸਿਆ ਸਿਰਫ ਦਿਮਾਗ ਤੱਕ ਸੀਮਿਤ ਨਹੀਂ ਹੈ, ਬਲਕਿ ਇਹ ਪੂਰੀ ਰੂਟੀਨ ਤੇ ਜੀਵਨ ਸ਼ੈਲੀ ਨੂੰ ਪ੍ਰਭਾਵਿਤ ਕਰਦੀ ਹੈ। ਲਗਾਤਾਰ ਵੀਡੀਓ ਦੇਖਣ ਦੇ ਨਾਲ ਧਿਆਨ ਭਟਕ ਜਾਂਦਾ ਹੈ ਤੇ ਦੱਸ ਦਈਏ ਕਿ ਧਿਆਨ ਕੇਂਦਰਿਤ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ। ਬਹੁਤ ਸਾਰੇ ਉਪਭੋਗਤਾਵਾਂ ਦੀ ਨੀਂਦ ਵੀ ਪ੍ਰਭਾਵਿਤ ਹੁੰਦੀ ਹੈ। ਰਾਤ-ਰਾਤ ਤੱਕ ਵੀਡੀਓਜ਼ ਦੇਖਦੇ ਨੇ, ਗੇਮਸ ਖੇਡਦੇ ਨੇ, ਤਾਂ ਬਹੁਤ ਸਾਰੇ ਉਪਭੋਗਤਾਵਾਂ ਦੀ ਨੀਂਦ ਨੂੰ ਵੀ ਜਿਹੜੀ ਕਿ ਨੀਂਦ ਵੀ ਨਹੀਂ ਲਈ ਜਾਂਦੀ, ਕਿਉਂਕਿ ਰਾਤਾਂ ਬਸ ਇੱਕ ਵੀਡੀਓ ਹੋਰ ਦੇਖ ਦੇਖ ਕੇ ਲੰਘ ਜਾਂਦੀਆਂ ਨੇ। ਐਨਾ ਹੀ ਨਹੀਂ, ਲੰਬੇ ਸਮੇਂ ਤੱਕ ਛੋਟੀਆਂ ਵੀਡੀਓ ਦੇਖਣ ਦੇ ਕਾਰਨ ਚਿੰਤਾ, ਡਿਪਰੈਸ਼ਨ ਤੇ ਆਤਮ ਵਿਸ਼ਵਾਸ ਦੇ ਵਿੱਚ ਕਮੀ ਵਰਗੀਆਂ ਮਾਨਸਿਕ ਸਮੱਸਿਆਵਾਂ ਦੇ ਵਿੱਚ ਵੀ ਉਹ ਵੀ ਦਿਖਾਈ ਦੇਣ ਲੱਗ ਪੈਂਦੀਆਂ ਨੇ। ਇਸ ਅਧਿਐਨ ਦੇ ਵਿੱਚ ਇਹ ਵੀ ਕਿਹਾ ਗਿਆ ਹੈਗਾ ਕਿ ਚੀਨ ਦੇ ਵਿੱਚ ਔਸਤਨ ਇੱਕ ਵਿਅਕਤੀ ਦਿਨ ਦੇ ਵਿੱਚ ਇੱਕ ਸੌ ਇਕਵੰਜਾ ਮਿੰਟ ਛੋਟੀਆਂ ਵੀਡੀਓਜ਼ ਦੇ ਉੱਤੇ ਬਿਤਾਉਂਦਾ ਹੈ ਤੇ ਦੱਸਦੇ ਕਿ ਪਚਾਨਵੇਂ ਪਰਸੈਂਟ ਤੋਂ ਵੱਧ ਇੰਟਰਨੈਟ ਉਪਭੋਗਤਾ ਕਿਸੇ ਦੇ ਨਾਲ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਹਨਾਂ ਦੇ ਵਿੱਚ ਸ਼ਾਮਲ ਹੁੰਦਾ ਹੈ। ਵਿਗਿਆਨੀਆਂ ਨੇ ਇਸ ਆਦਤ ਦੀ ਤੁਲਨਾ ਜੂਏ ਤੇ ਨਸ਼ੇ ਦੀ ਆਦਤ ਦੇ ਨਾਲ ਕੀਤੀ ਹੈ, ਕਿਉਂਕਿ ਸਾਰੀਆਂ ਦੱਸਦੇ ਕਿ ਸਾਰਿਆਂ ਦੇ ਵਿੱਚੋਂ ਇੱਕ ਅਜਿਹੀ ਪ੍ਰਵਿਰਤੀ ਹੈ ਤੁਰੰਤ ਖੁਸ਼ੀ ਦੀ ਭਾਲ ਕਰਨਾ ਤੇ ਲੰਬੇ ਸਮੇਂ ਦੇ ਨੁਕਸਾਨ ਨੂੰ ਨਜ਼ਰਅੰਦਾਜ਼ ਕਰਨਾ। ਜੇਕਰ ਤੁਸੀਂ ਇਸ ਆਦਤ ਤੋਂ ਆਪਣੇ ਆਪ ਨੂੰ ਬਚਾਉਣਾ ਚਾਹੁੰਦੇ ਹੋ ਤਾਂ ਸਕਰੀਨ ਸਮੇਂ ਦੱਸਦੇ ਕਿ ਸਕਰੀਨ ਦੇ ਸਮੇਂ ਦੀ ਨਿਗਰਾਨੀ ਸ਼ੁਰੂ ਕਰੋ। ਹਰ ਵੀਹ ਤੀਹ ਮਿੰਟਾਂ ਦੇ ਵਿੱਚ ਇੱਕ ਬ੍ਰੇਕ ਲਓ ਤੇ ਬੇਕਾਬੂ ਸਕਰੋਲਿੰਗ ਤੋਂ ਬਚੋ। ਕਿਤਾਬਾਂ ਪੜ੍ਹੋ, ਕਸਰਤ ਕਰਨ ਜਾਂ ਫਿਰ ਆਪਣੇ ਕਿਸੇ ਸ਼ੌਕ ਦੇ ਵਿੱਚ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰੋ। ਖੇਡਾਂ ਦੇ ਵਿੱਚ ਪ੍ਰੈਕਟੀਕਲ ਵਰਕ ਬਹੁਤ ਜ਼ਿਆਦਾ ਜ਼ਰੂਰੀ ਹੈਗਾ, ਕਿਉਂਕਿ ਜਿੰਨਾ ਜ਼ਿਆਦਾ ਸਮਾਂ ਤੁਸੀਂ ਫੋਨ ਦੇ ਉੱਤੇ ਬਿਤਾਉਂਦੇ ਹੋ, ਯਾਨੀ ਕਿ ਤੁਸੀਂ ਫੋਨ ਦੇ ਗੁਲਾਮ ਬਣਦੇ ਜਾ ਰਹੇ ਹੋ। ਫੋਨ ਤੁਹਾਡਾ ਗੁਲਾਮ ਬਣਨਾ ਚਾਹੀਦਾ ਹੈ ਜਾਂ ਫੋਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿੱਥੋਂ ਤੁਸੀਂ ਬਹੁਤ ਚੰਗੀਆਂ ਗੱਲਾਂ ਵੀ ਸਿੱਖ ਸਕਦੇ ਹੋ, ਬਹੁਤ ਚੰਗੇ ਜੋ ਕਿ ਕਿਉਂਕਿ ਅੱਜ ਸੋਸ਼ਲ ਮੀਡੀਆ ਜ਼ਮਾਨੇ ਦੇ ਵਿੱਚ ਫੋਨ ਦੇ ਉੱਤੇ ਹੀ, ਗੂਗਲ ਦੇ ਉੱਤੇ ਹੀ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਵੀ ਮਿਲਣਗੀਆਂ, ਲੇਕਿਨ ਉਸ ਦਾ ਗੁਲਾਮ ਬਣਨਾ ਕਿਤੇ ਨਾ ਕਿਤੇ ਹਾਨੀਕਾਰਕ ਜ਼ਰੂਰ ਹੋ ਸਕਦਾ ਹੈ। ਹਫ਼ਤੇ ਦੇ ਵਿੱਚ ਘੱਟੋ ਘੱਟ ਇੱਕ ਵਾਰ ਫੋਨ ਤੋਂ ਦੂਰ ਰਹਿ ਕੇ ਡਿਜੀਟਲ ਟਿਕ ਦੱਸਦੇ ਕਿ ਡੀਟੌਕਸ ਵੀ ਰਹੋ। ਭਾਵੇਂ ਇਹ ਛੋਟੀਆਂ ਵੀਡੀਓ ਸਿਰਫ ਕੁਝ ਸਕਿੰਟ ਲੰਬੇ ਹਨ, ਪਰ ਇਹਨਾਂ ਦਾ ਸਾਡੇ ਦਿਮਾਗ, ਸਾਡੀ ਨੀਂਦ ਤੇ ਫੋਕਸ ਤੇ ਇੱਥੋਂ ਤੱਕ ਕਿ ਵਿੱਤੀ ਫੈਸਲਿਆਂ ਦੇ ਉੱਤੇ ਵੀ ਡੂੰਘਾ ਪ੍ਰਭਾਵ ਪੈਂਦਾ ਹੈ। ਤਾਂ ਇਸ ਦੇ ਲਈ ਇਹ ਮਹੱਤਵਪੂਰਨ ਹੈ ਕਿ ਇਹਨਾਂ ਦੀ ਵਰਤੋਂ ਸਮਝਦਾਰੀ ਦੇ ਨਾਲ ਕੀਤੀ ਜਾਵੇ। ਇਹ ਮਨੋਰੰਜਨ ਤੱਕ ਸੀਮਿਤ ਹੋਣੀ ਚਾਹੀਦੀ ਹੈ, ਨਾ ਕਿ ਤੁਹਾਡੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਅੰਦਾਜ਼ੀ ਤੱਕ ਵੀ ਇਹ ਸੀਮਿਤ ਕਰ ਸਕਦੀ ਹੈ। ਇਸ ਨੂੰ ਆਪਣੀ ਆਦਤ ਨਾ ਬਣਾਓ। ਜਿੰਨਾ ਹੋ ਸਕੇ ਸੋਸ਼ਲ ਮੀਡੀਆ ਤੋਂ ਜਿੰਨਾ ਹੋ ਸਕੇ ਇਸ ਤੋਂ ਦੂਰੀ ਬਣਾ ਕੇ ਰੱਖੋ। ਘੱਟੋ ਘੱਟ ਇਸ ਨੂੰ ਯੂਜ਼ ਕਰੋ, ਇਸਤੇਮਾਲ ਕਰੋ, ਇਸ ਦੇ ਗੁਲਾਮ ਨਾ ਬਣੋ। ਇਸ ਨੂੰ ਆਪਣੇ ਜ਼ਰੂਰਤ ਦੇ ਹਿਸਾਬ ਦੇ ਨਾਲ ਇਸ ਦਾ ਇਸਤੇਮਾਲ ਕਰੋ।